ਬਠਿੰਡਾ ਦੇ ਧੋਬੀ ਬਾਜ਼ਾਰ ਦੇ ਵਿੱਚ ਉਸ ਵੇਲੇ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਵਧਾਈ ਦੇ ਚੱਕਰਾਂ ਦੇ ਵਿੱਚ ਇਕੱਠੀ ਕਰਨ ਨੂੰ ਲੈ ਕੇ ਦੋ ਮਹੰਤ ਧੜਿਆਂ ਦੇ ਵਿੱਚ ਆਪਸੀ ਝਗੜਾ ਹੋਇਆ। ਇਹ ਝਗੜਾ ਇਸ ਤਰੀਕੇ ਦੇ ਨਾਲ ਹੋਇਆ ਕਿ ਦੋਵੇਂ ਧਿਰਾਂ ਦੇ ਮਹੰਤਾਂ ਦੇ ਵੱਲੋਂ ਸ਼ਰੇਆਮ ਬਾਜ਼ਾਰ ਦੇ ਵਿੱਚ ਜੰਮ ਕੇ ਇੱਕ ਦੂਜੇ ਨੂੰ ਗਾਲੀ ਗਲੋਚ ਕੀਤੀ, ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ, ਜਿਸ ਦਾ ਕਿ ਵੀਡੀਓ ਵੀ ਸਾਹਮਣੇ ਆ ਰਿਹਾ ਹੈ। ਦੱਸ ਦਈਏ ਕਿ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਤੇ ਮਹੰਤ ਆਪਣੇ ਇਲਾਕੇ ਦੇ ਵਿੱਚ ਅਕਸਰ ਦੁਕਾਨਦਾਰਾਂ ਤੋਂ ਵਧਾਈ ਲੈਣ ਚੱਲਦੇ ਨੇ, ਤਾਂ ਇਸੇ ਚੱਲਦੇ ਦੋ ਧਿਰਾਂ ਦੇ ਵਿੱਚ ਆਪਸੀ ਤਕਰਾਰਬਾਜ਼ੀ ਹੋਈ, ਲੜਾਈ ਹੋਈ, ਹੰਗਾਮਾ ਹੋਇਆ, ਜਿਸ ਦੌਰਾਨ ਇੱਕ ਮਹੰਤ ਵੀ ਜ਼ਖਮੀ ਹੋਇਆ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ। ਜਦੋਂ ਇਸ ਮਾਮਲੇ ਦੀ ਜਾਣਕਾਰੀ ਸੰਬੰਧਿਤ ਥਾਣਾ ਕੋਤਵਾਲੀ ਕੋਲ ਪਹੁੰਚੀ ਤਾਂ ਉਹਨਾਂ ਨੇ ਮੌਕੇ ਦੇ ਉੱਤੇ ਪੁਲਿਸ ਨੂੰ ਭੇਜਿਆ ਤੇ ਮਾਮਲੇ ਨੂੰ ਸ਼ਾਂਤ ਕਰਵਾਇਆ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਸੰਬੰਧਿਤ ਇੰਚਾਰਜ ਨੇ ਕੀ ਕਿਹਾ, ਆਓ ਸੁਣਦੇ ਹਾਂ।
ਹਾਂ, ਅੱਜ ਤੋਂ ਕੁ ਕੁਝ ਸਮਾਂ ਪਹਿਲਾਂ ਥਾਣਾ ਇਤਲਾਹ ਕੋਤਵਾਲੀ ਮਿਲੀ ਸੀ ਕਿ ਧੋਬੀ ਬਾਜ਼ਾਰ ਦੇ ਵਿੱਚ ਮਹੰਤ ਜਿਹੜੇ ਹੈਗੇ ਵਧਾਈ ਨੂੰ ਲੈ ਕੇ ਆਪਸੀ ਇਹਨਾਂ ਦੀ ਕਹਾ ਸੁਣੀ ਹੋਈ ਹੈ। ਉੱਥੇ ਮੌਕੇ ਤੇ ਮੇਰੇ ਦੁਆਰਾ ਪਹੁੰਚ ਕੇ ਸਾਰੇ ਹਾਲਾਤਾਂ ਨੂੰ ਜਿਹੜਾ ਸਭ ਤੋਂ ਪਹਿਲਾਂ ਕਾਬੂ ਪਾਇਆ ਗਿਆ ਤੇ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਚੀਜ਼ ਦੀ ਗੱਲ ਸਾਹਮਣੇ ਆਈ ਹੈ ਕਿ ਇਹ ਵਧਾਈ ਨੂੰ ਲੈ ਕੇ ਆਪਸ ਦੀ ਕਿਹੜੇ ਸੀਗੇ ਦੋ ਗਰੁੱਪ ਦੀ ਦੀ ਬੋਲਾਬਾਲੀ ਹੋਈ ਹੈ ਤੇ ਧੱਕਾ ਮੁੱਕੀ ਹੋਈ ਹੈ। ਇਸ ਵਿੱਚ ਮੇਰੇ ਦੁਆਰਾ ਵਪਾ ਵਪਾਰਕ ਜਿਹੜਾ ਮੰਡਲ ਹੈਗਾ, ਉਹਨਾਂ ਦੇ ਵੀ ਨੁਮਾਇੰਦਿਆਂ ਨਾਲ ਗੱਲ ਕੀਤੀ ਗਈ, ਜਿਨ੍ਹਾਂ ਨੇ ਦੱਸਿਆ ਕਿ ਇਹ ਅਸੀਂ ਇਸ ਬਾਰੇ ਮੀਟਿੰਗ ਕਰ ਰਹੇ ਹਾਂ ਤਾਂ ਕਿ ਆਉਣ ਵਾਲੇ ਤਿਉਹਾਰਾਂ ਦੇ ਸਮੇਂ ਜਿਹੜਾ ਮੇਨ ਬਾਜ਼ਾਰ ਹੈ ਬਠਿੰਡੇ ਦੇ, ਇੱਥੇ ਕੋਈ ਐਸੀ ਸਥਿਤੀ ਨਾ ਬਣ ਸਕੇ। ਬਾਕੀ ਜਦੋਂ ਤੱਕ ਜਿੱਥੋਂ ਤੱਕ ਇਹਨਾਂ ਦੀ ਆਪਸੀ ਕੋਈ ਝਗੜੇ ਦਾ ਸੰਬੰਧ ਆ, ਉਸ ਸੰਬੰਧੀ ਅ, ਇੱਕ ਗਰੁੱਪ ਜਿਹੜਾ ਹੈਗਾ ਥਾਣੇ ਆਇਆ, ਉਹ ਸਾਨੂੰ ਲਿਖਤੀ ਰੂਪ ਦੇ ਵਿੱਚ ਦੇ ਰਿਹਾ ਤੇ ਉਸ ਸੰਬੰਧ ਦੇ ਵਿੱਚ ਜਦੋਂ ਵੀ ਸਾਨੂੰ ਕੋਈ ਲਿਖਤੀ ਰੂਪ ਵਿੱਚ ਦੇਣਗੇ ਤਾਂ ਉਸ ਸੰਬੰਧ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਰ, ਕਾਰਨ ਕੀ ਰਿਹਾ ਗੱਲ? ਅ, ਵਧਾਈ ਮੰਗ ਰਹੇ ਸੀ ਜਾਂ ਕਿਸੇ ਨੇ ਵਧਾਈ ਨਹੀਂ ਦਿੱਤੀ? ਕਾਰਨ ਕੀ ਸੀ? ਗਰੁੱਪ ਲੜਾਈ ਕਿਵੇਂ ਹੋਈ ਆਪਸ 'ਚ?
ਦੇਖੋ, ਇਹ ਚੀਜ਼ ਤਾਂ ਬਾਕੀ ਪੜਤਾਲ ਤੋਂ ਬਾਅਦ ਸਾਹਮਣੇ ਆਊਗੀ। ਜਿੰਨੀ ਮੁੱਢਲੀ ਅ, ਪੁੱਛਗਿੱਛ ਤੋਂ ਹੁਣ ਤੱਕ ਪਤਾ ਲੱਗਿਆ ਇਹੀ ਹੈ ਕਿ ਇੱਕੋ ਬਾਜ਼ਾਰ ਦੇ ਵਿੱਚ ਇੱਕੋ ਸਮੇਂ ਜਦੋਂ ਇਕੱਠੇ ਹੋ ਗਏ, ਇਸ ਗੱਲ ਨੂੰ ਲੈ ਕੇ ਜਿਹੜਾ ਦੁਕਾਨਦਾਰਾਂ ਨੇ ਵੀ ਇਸ ਗੱਲ ਨੂੰ ਮਤਲਬ ਰੋਸ ਜਤਾਇਆ ਕਿ ਕਿ ਬਾਰ-ਬਾਰ ਚੀਜ਼ਾਂ ਦੇ ਆਉਣ ਨਾਲ ਉਹਨਾਂ ਨੂੰ ਵੀ ਮੁਸ਼ਕਲ ਪੈਦਾ ਹੋ ਰਹੀ ਹੈ। ਇਸ ਕਰਕੇ ਦੁਕਾਨਦਾਰ ਮੀਟਿੰਗ ਕਰ ਰਹੇ ਆ ਕਿ ਕਿ ਸਾਨੂੰ ਵੀ ਇਹ ਗੱਲ ਦਾ ਪਤਾ ਲੱਗ ਸਕੇ, ਕਿਉਂਕਿ ਦੁਕਾਨਦਾਰਾਂ ਵੱਲੋਂ ਕੋਈ ਇਸ ਚੀਜ਼ ਦਾ ਵਿਰੋਧ ਨਹੀਂ ਕਿ ਉਹਨਾਂ ਨੇ ਕੋਈ ਵਧਾਈ ਜਾਂ ਨਹੀਂ ਦੇਣੀ ਗੀ, ਚਲੋ ਤਿਉਹਾਰ ਚੱਲ ਰਹੇ ਹੈਗੇ, ਲੇਕਿਨ ਇਸ ਸਿਚੁਏਸ਼ਨ ਲਾਅ ਐਂਡ ਆਰਡਰ ਦੀ ਸਥਿਤੀ ਨਾ ਬਣ ਜੇ, ਇਸ ਲਈ ਪ੍ਰਸ਼ਾਸਨ ਨੇ ਵੀ ਉਹਨਾਂ ਨਾਲ ਤਾਲਮੇਲ ਕੀਤਾ ਕਿ ਤਾਂ ਕਿ ਸਥਿਤੀ ਨੂੰ ਜਿਹੜਾ ਹੈਗਾ ਕੰਟਰੋਲ 'ਚ ਰੱਖਿਆ ਜਾਵੇ।
ਸੱਟ ਵੀ ਲੱਗੀ ਇੱਕ ਬਜ਼ੁਰਗ ਮਹੰਤ ਤੇ ਦੱਸਿਆ ਜਾ ਰਿਹਾ।
ਦੇਖੋ, ਇੱਕ ਬਜ਼ੁਰਗ ਮਹੰਤ ਨੇ ਆਪਦੇ ਆਪ ਨੂੰ ਇਹ ਕਿਹਾ ਕਿ ਮੈਂ ਧੱਕਾ ਮੁੱਕੀ ਦੇ ਵਿੱਚ ਡਿੱਗ ਵੀ ਪਿਆ ਹੈਗਾ, ਤੇ ਉਹਨੂੰ ਐਂਬੂਲੈਂਸ ਦੇ ਵਿੱਚ ਨਾਲ ਹੀ ਸਹਾਰਾ ਦੇ ਵਿੱਚ ਉਸ ਨੂੰ ਭੇਜਿਆ ਗਿਆ ਹੈ। ਜੈਸੀ ਸੂਰਤ ਹੋਊਗੀ ਅੱਗੇ ਉਸ ਤਰ੍ਹਾਂ ਹੀ ਕਾਰਵਾਈ ਕਰ ਲਾਂਗੇ।
ਸੋ ਦੱਸ ਦਈਏ ਕਿ ਵਧਾਈਆਂ ਨੂੰ ਲੈ ਕੇ ਹੀ ਜਿਹੜੇ ਕਿ ਦੋ ਮਹੰਤ ਧਿਰਾਂ ਦੇ ਵਿੱਚ ਇਹ ਝਗੜਾ ਦੇਖਣ ਨੂੰ ਮਿਲਿਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।